ਇਹ ਪਹਿਲਾਂ ਸਪਰੇਅ ਪੇਂਟ ਕਰਕੇ ਉੱਪਰ ਬਰੱਸ਼ ਪੇਂਟ ਨਾਲ ਹਾਈਲਾਈਟ।
ਇਹ Spray painting plus brush painting ਦੋਨਾਂ ਦਾ ਕੰਬੀਨੇਸ਼ਨ ਆ, ਬਹੁਤ ਜ਼ਿਆਦਾ ਸੋਹਣਾ।
ਸ਼ਰਟ ਹੈ ਜੀ।
ਇਹ ਸੂਟ ਕਿੰਨੇ ਦਾ ਹੈ?
ਇਹ 2500 ਰੁਪਏ ਦਾ ਸੂਟ।
2500 ਰੁਪਏ ਦਾ ਸੂਟ। ਓਕੇ।
ਹਾਂਜੀ, ਇਹ ਬਾਟਮ ਹੈ ਜੀ, 3 ਮੀਟਰ ਦੀ ਬਾਟਮ ਆਏਗੀ ਇਹਦੀ।
ਤੇ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ।
ਦੁਪੱਟਾ ਵੀ ਪ੍ਰਿੰਟ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਇਹਦੇ ਨਾਲ, ਤੁਸੀਂ ਦੇਖ ਹੀ ਸਕਦੇ ਹੋ, ਪ੍ਰਿੰਟ ਹੀ ਬਹੁਤ ਵੱਖਰਾ ਹੈ। ਕਰਨੇ
ਬਾਜ਼ਾਰ 'ਚ ਨਾ ਡਿਜ਼ਾਈਨ ਚੱਲ ਵੀ ਰਿਹਾ, ਬਹੁਤ ਸੋਹਣਾ ਚੱਲ ਰਿਹਾ ਇਹ ਮਾਡਲਿੰਗ 'ਚ ਵੀ ਆ ਗਿਆ।
ਇਹਨੂੰ ਸਪਰੇਅ ਪੇਂਟਿੰਗ ਕਹਿੰਦੇ ਨੇ।
ਹਾਂਜੀ, ਉੱਪਰ ਗੋਟਾ ਵਰਕ ਹੈ ਜੀ ਇਹਦੇ ਉੱਪਰ।
ਪੂਰਾ ਚੰਗੀ ਤਰ੍ਹਾਂ ਵਿਖਾ ਦਿਓ। ਗੋਟਾ ਵਰਕ ਤੇ ਸਪਰੇਅ ਪੇਂਟਿੰਗ।
ਇਹ ਲੈਸਾਂ ਲਗਾ ਕੇ ਆਰੀ ਵਰਕ ਦੀ ਸ਼ਰਟ ਹੈਗੀ ਤੇ ਇਹ ਇਹਦੀ ਮਾਰਬਲ ਦੀ ਸਲਵਾਰ ਹੈਗੀ।
ਓਕੇ ਓਕੇ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਸੀ ਭੈਣ ਕੋਲੇ, ਜਿਨ੍ਹਾਂ ਦਾ ਨਾਮ ਰਾਜਪਾਲ ਹੈ। ਰਾਜਪਾਲ ਹੀ ਨਹੀਂ? ਹਾਂਜੀ, ਭੈਣ ਦਾ ਨਾਮ ਰਾਜਪਾਲ ਹੈ ਤੇ ਆਪਾਂ ਆਏ ਸੀ ਸੁਸ਼ਾਂਤ ਸਿਟੀ।
ਹਾਂਜੀ ਹਾਂਜੀ, ਰਾਜਪੂਤ।
ਵੈਸੇ ਤਾਂ ਸਭ ਨੂੰ ਪਤਾ ਹੀ ਆ ਹਨਾ, ਜੋ ਇੱਧਰ ਬਠਿੰਡੇ ਦੇ ਨੇੜੇ ਤੇੜੇ ਦੇ ਨੇ, ਸੁਸ਼ਾਂਤ ਸਿਟੀ ਫੇਜ਼ 1 ਹਨਾ। ਇਹ ਹੈਗੇ ਕੋਟ ਸ਼ਮੀਰ ਦੇ ਥੋੜਾ ਨੇੜੇ ਆ ਤੇ ਹਾਊਸ ਨੰਬਰ ਇਹਨਾਂ ਦਾ 1015। ਤੇ ਬਾਕੀ ਮੈਂ ਭੈਣ ਦਾ ਨੰਬਰ ਦੇ ਰਹੀ ਹਾਂ ਸਕਰੀਨ ਤੇ, ਤੁਸੀਂ ਕਿਸੇ ਵੀ ਪ੍ਰਸ਼ਨ ਵਾਸਤੇ ਇਹਨਾਂ ਨੂੰ ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ। ਤੇ ਭੈਣ ਦਾ ਬੁਟੀਕ ਹੈ ਸਵੈਗੀ ਬੁਟੀਕ ਦੇ ਨਾਮ ਤੇ ਇਹਨਾਂ ਦਾ ਪੇਜ ਹੈ, ਮੈਂ ਪੇਜ ਨਾਲ ਕੋਲੈਬ ਕਰ ਰਹੀ ਹਾਂ। ਤੇ ਇੱਕ ਮੈਂ ਜਾਣਕਾਰੀ ਹੋਰ ਦੇਣਾ ਚਾਹੂੰਗੀ ਕਿ ਇੱਥੇ ਬੁਟੀਕ ਦਾ ਕੰਮ ਭੈਣ ਦਾ ਬਹੁਤ ਸੋਹਣਾ ਚੱਲ ਰਿਹਾ, ਕਾਫੀ ਟਾਈਮ ਤੋਂ ਚੱਲ ਰਿਹਾ ਹਨਾ। ਤੁਸੀਂ ਵੇਖ ਹੀ ਸਕਦੇ ਹੋ, ਆਪਾਂ ਤੁਹਾਨੂੰ ਕੰਮ ਵਿਖਾਵਾਂਗੇ ਤਾਂ ਤੁਹਾਨੂੰ ਪਤਾ ਲੱਗੂਗਾ। ਤੇ ਇੱਕ ਜਾਣਕਾਰੀ ਮੈਂ ਇਹ ਦੇਣੀ ਚਾਹੂੰਗੀ ਕਿ ਬਹੁਤ ਛੇਤੀ ਭੈਣ ਇੱਕ ਫੈਕਟਰੀ ਟਾਈਪ, ਮਤਲਬ ਇੱਕ ਉਹਨੂੰ ਬਿਲਡ ਕਰ ਰਹੇ ਨੇ ਆਪਦੇ ਬਿਜ਼ਨਸ ਨੂੰ, ਮਤਲਬ ਜਿੱਦਾਂ ਫੈਕਟਰੀ ਦੀ ਤਰ੍ਹਾਂ ਤੁਹਾਨੂੰ ਹੋਲਸੇਲ ਰੇਟਾਂ ਤੇ ਬਹੁਤ ਵਧੀਆ ਪ੍ਰਾਈਸ ਦੇ ਵਿੱਚ ਇੱਥੋਂ ਹਰ ਤਰ੍ਹਾਂ ਦਾ ਕੱਪੜਾ ਮਿਲੂਗਾ। ਮਤਲਬ ਤੁਹਾਨੂੰ ਇੱਕ ਛੱਤ ਦੇ ਥੱਲੋਂ ਹਰ ਤਰ੍ਹਾਂ ਦਾ ਕੱਪੜਾ ਮਿਲੂਗਾ, ਤੁਹਾਨੂੰ ਜਗ੍ਹਾ ਜਗ੍ਹਾ ਜਾਣ ਦੀ ਲੋੜ ਨਹੀਂ। ਤੇ ਉਹਦੀ ਅਪਡੇਟ ਭੈਣ ਦੇ ਪੇਜ ਤੋਂ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੂਗੀ, ਜਿਵੇਂ ਜਿਵੇਂ ਇਹ ਬਿਲਡ ਕਰਨਗੇ ਨਾ ਤੁਹਾਨੂੰ ਅਪਡੇਟ ਦਿੰਦੇ ਰਹਿਣਗੇ। ਤਾਂ ਬਹੁਤ ਜਲਦੀ ਮਤਲਬ ਇੱਥੇ ਹੀ ਆਪਣੇ ਆਸ-ਪਾਸ ਦੀ ਲੋਕੇਸ਼ਨ ਤੇ ਵਧੀਆ ਜਗ੍ਹਾ ਵੇਖ ਕੇ ਇਹ ਉਹ ਫੈਕਟਰੀ ਨੂੰ ਬਿਲਡ ਕਰ ਰਹੇ ਨੇ। ਤਾਂ ਪੇਜ ਤੇ ਬਣੇ ਰਹੋ ਭੈਣ ਦੇ ਤੇ ਇਹਨਾਂ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਤੁਹਾਨੂੰ ਜੋ ਵੀ ਜਾਣਕਾਰੀ ਹੋਊਗੀ ਇਹਨਾਂ ਦੇ ਪੇਜ ਤੋਂ ਹੀ ਬੈਸਟ ਮਿਲੂਗੀ। ਤਾਂ ਬਾਕੀ ਹੁਣ ਆਪਾਂ ਤੁਹਾਨੂੰ ਕੰਮ ਵਿਖਾਉਣੇ ਆ ਭੈਣ ਦਾ ਥੋੜਾ ਜਿਹਾ, ਤੇ ਬਾਕੀ ਜਿਹੜੇ ਪੇਜ ਨਾਲ ਮੈਂ ਕੋਲੈਬ ਕਰ ਰਹੀ ਹਾਂ ਇਹਨੂੰ ਫੋਲੋ ਵੱਧ ਤੋਂ ਵੱਧ ਕਰਿਓ। ਤੇ ਇਹੀ ਭੈਣ ਦਾ ਪੱਕਾ ਪਰਮਾਨੈਂਟ ਪੇਜ ਆ, ਇਸੇ ਦੇ ਉੱਤੇ ਹੀ ਇਹ ਐਕਟਿਵ ਰਹਿੰਦੇ ਨੇ। ਹਾਂਜੀ, ਭੈਣ ਹਰ ਤਰ੍ਹਾਂ ਦਾ ਕੰਮ ਕਰਦੇ ਨੇ, ਮਤਲਬ ਜਿੱਦਾਂ ਹੈਂਡ ਪੇਂਟਿੰਗ ਦਾ ਤਾਂ ਇਹਨਾਂ ਦਾ ਹੈਗਾ ਹੀ ਹੈਗਾ, ਬਲੌਕ ਪੇਂਟਿੰਗ ਦਾ ਇਹ, ਬਾਕੀ ਇਹਨਾਂ ਦੇ ਹੈਂਡ ਵਰਕ ਦਾ ਬਹੁਤ ਵਧੀਆ ਕੰਮ ਹੈ। ਜਿੱਦਾਂ ਕੁਛ ਕੁ ਸੂਟ ਰੈਡੀ ਹੋਏ ਵੇ ਆ ਹਰ ਤਰ੍ਹਾਂ ਦੇ, ਆਪਾਂ ਤੁਹਾਨੂੰ ਦਿਖਾਉਣੇ ਆ, ਪੇਂਟਿੰਗ ਵਾਲੇ ਵੀ, ਹੈਂਡ ਵਰਕ ਵਾਲੇ ਵੀ। ਤੇ ਹਾਂਜੀ ਭੈਣੇ, ਇਹ ਵਾਲਾ ਕੱਪੜਾ ਦੱਸ ਦਿਓ।
ਇਹ ਵਾਲਾ ਹੀ ਹੈਂਡ ਵਰਕ ਹੈ ਜੀ, ਇਹ ਕਰੇਬ ਦੇ ਉੱਪਰ ਬਣਿਆ ਹੋਇਆ। ਇਹ ਇਦਾਂ ਸ਼ਰਟ ਦੇ ਵਿੱਚ ਲੈਸ ਸੈਂਟਰ ਕਰਕੇ ਤੇ ਫਰੰਟ ਹੈਂਡ ਵਰਕ ਹੈ ਇਹਦਾ।
ਬਹੁਤ ਸੋਹਣਾ ਹੈਂਡ ਵਰਕ ਹੈ।
ਪਰਲ ਪੇਂਟਿੰਗ ਹੈ ਜੀ, ਇਹ ਪਰਲ ਡਿਜ਼ਾਈਨ ਹੈਗਾ।
ਹਾਂਜੀ,
ਇਹ ਇਹਦੀ ਬਾਟਮ ਬਣੀ ਹੋਈ ਹੈ ਜੀ, ਇਹਦੇ ਆਰੀ ਵਰਕ ਨਾਲ ਇਹ ਲੈਸ ਲਗਾਈ ਹੋਈ ਹੈ ਇਹਦੇ।
ਤੁਹਾਨੂੰ ਚਲਦੀ ਵੀਡੀਓ ਦੇ ਵਿੱਚੋਂ ਜੇਕਰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਭੈਣ ਨੂੰ WhatsApp ਕਰ ਦਿਓ ਕਿ ਸਾਨੂੰ ਆਹ ਵਾਲੇ ਸੂਟ ਦੀ ਡਿਟੇਲ ਚਾਹੀਦੀ ਆ, ਕਿਉਂਕਿ ਜੇ ਆਪਾਂ ਇੱਥੇ ਇਕੱਲੇ ਇਕੱਲੇ ਸੂਟ ਦਾ ਤੁਹਾਨੂੰ ਡਿਟੇਲ ਪ੍ਰਾਈਸ ਦੱਸਾਂਗੇ ਤਾਂ ਵੀਡੀਓ ਬਹੁਤ ਲੰਬੀ ਚੱਲ ਜੂਗੀ। ਆਪਾਂ ਜਸਟ ਤੁਹਾਨੂੰ ਸੂਟ ਵਿਖਾਵਾਂਗੇ। ਚੱਲਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲਿਓ, ਭੈਣ ਦੇ WhatsApp number ਦੇ ਉੱਪਰ ਤੁਸੀਂ ਭੇਜ ਦਿਓ। ਆਪਾਂ ਨੰਬਰ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਹੋਇਆ। ਹਾਂਜੀ ਭੈਣੇ।
ਇਹ ਬਾਂਦਨੀ ਬਾਂਦਨੀ ਫੈਬਰਿਕ ਹੈ, ਪਿਓਰ ਔਰਗੈਂਜਾ। ਇਹਦੇ ਤੇ ਵੀ ਹੈਂਡ ਵਰਕ ਹੋਇਆ ਹੋਇਆ। ਇਹ ਇਹਦਾ ਗਲਾ ਬਣਿਆ ਹੋਇਆ, ਫਰੰਟ ਇਦਾਂ ਸਤਾਰਾ ਬਣਿਆ ਹੋਊਗਾ ਤੇ ਇੱਧਰ ਇਹਦੀ ਬਾਜੂ ਬਣੀ ਹੋਈ ਹੈ ਜੀ, ਆਹ ਵਾਲੀ ਚੀਜ਼। ਤੇ ਇਹਦੀ ਸਲਵਾਰ ਦੀ ਮੂਰੀ ਵੀ ਬਣਾਈ ਹੋਈ ਹੈ ਜੀ ਆਪਾਂ।
ਓਕੇ ਓਕੇ ਹਾਂਜੀ।
ਬਹੁਤ ਸੋਹਣੀ ਵਰਕ ਹੋਈ ਹੈ। ਇਹ ਮੂਰੀ ਬਣੀ ਹੋਈ ਹੈ ਜੀ ਸਲਵਾਰ ਦੀ। ਇਹ ਬਹੁਤ ਰੀਜ਼ਨੇਬਲ ਪ੍ਰਾਈਸ 'ਚ ਆਪਾਂ ਇਹ ਦੇ ਰਹੇ ਹੈਗੇ ਤੇ ਫਿਨਿਸ਼ਿੰਗ ਬਹੁਤ ਵਧੀਆ ਹੋਈ।
ਹਾਂਜੀ ਹਾਂਜੀ ਹਾਂਜੀ, ਸਫਾਈ ਵਾਲਾ, ਬਹੁਤ ਸੋਹਣੀ ਸਫਾਈ ਦਾ ਕੰਮ ਹੈ, ਆਪਾਂ ਵੇਖ ਹੀ ਸਕਦੇ ਹਾਂ।
ਫੈਬਰਿਕ ਦੀ ਕੁਆਲਿਟੀ ਵੀ। ਹਾਂਜੀ
ਬਾਕੀ ਡਿਟੇਲ ਤੁਹਾਨੂੰ WhatsApp message ਕਰਨ ਤੇ ਮਿਲ ਜੂਗੀ, ਕਿਉਂਕਿ ਆਪਾਂ ਇੱਕ ਇੱਕ ਸੂਟ ਦੀ ਡਿਟੇਲ ਦੇ ਨਹੀਂ ਸਕਦੇ, ਤਾਂ ਉਹਦੇ ਕਰਕੇ।
ਹਾਂਜੀ। ਇੱਕ ਇਹ ਵੀ hand painting, block painting mix ਹੈ ਜੀ ਇਹ। ਇਹ ਆਪਾਂ ਉਤਾਰ ਦਿੰਦੇ ਪੀਸ। ਇਹ ਇਦਾਂ ਫਰੰਟ ਬਣਿਆ ਹੋਊਗਾ ਇਹਦਾ ਤੇ ਇਹ ਦੁਪੱਟਾ ਬਣਿਆ ਹੋਊਗਾ ਤੁਹਾਡੇ।
ਹਾਂਜੀ,
ਤੇ ਇਹ ਹੈ ਸਪਰੇ ਪੇਂਟਿੰਗ।
ਵਾਓ, ਬਹੁਤ ਸੋਹਣਾ ਕੰਮ ਹੈ ਪੇਂਟਿੰਗ ਦਾ ਭੈਣ ਦਾ, ਬਹੁਤ ਹੀ ਜ਼ਿਆਦਾ ਵਧੀਆ ਹੈ, ਇੰਨਾ ਕੁ ਜ਼ਿਆਦਾ ਸਫਾਈ ਵਾਲਾ ਕੰਮ ਹੈ।
ਇਹ ਤਾਂ ਹੀ ਬਾਜ਼ਾਰ 'ਚ ਨਾ ਡਿਜ਼ਾਈਨ ਚੱਲ ਵੀ ਰਿਹਾ, ਬਹੁਤ ਸੋਹਣਾ ਚੱਲ ਰਿਹਾ, ਇਹ ਮਾਡਲਿੰਗ 'ਚ ਵੀ ਆ ਗਿਆ।
ਇਹਨੂੰ ਸਪਰੇਅ ਪੇਂਟਿੰਗ ਕਹਿੰਦੇ ਨੇ।
ਹਾਂਜੀ, ਉੱਪਰ ਗੋਟਾ ਵਰਕ ਹੈ ਜੀ ਇਹਦੇ ਉੱਪਰ।
ਪੂਰਾ ਚੰਗੀ ਤਰ੍ਹਾਂ ਵਿਖਾ ਦਿਓ। ਗੋਟਾ ਵਰਕ ਤੇ ਸਪਰੇਅ ਪੇਂਟਿੰਗ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ।
ਇਹ ਅਸੀਂ ਗਰਮੀਆਂ ਲਈ ਆਪਣੀ, ਜਿਵੇਂ ਅੱਗੇ ਹੁਣ ਰੱਖੜੀ ਆ ਰਹੀ ਹੈ ਜੀ ਹਨਾ, ਭੈਣਾਂ ਨੂੰ ਗਿਫਟ ਕਰਨ ਲਈ ਸੂਟ ਬਹੁਤ ਰੀਜ਼ਨੇਬਲ ਪ੍ਰਾਈਸ 'ਚ 1200 ਰੁਪਏ 'ਚ ਲੈਸਾਂ ਐਡ ਕਰਕੇ ਬ੍ਰਸ਼ ਪੇਂਟ ਦੇ ਸੂਟ ਰੈਡੀ ਕੀਤੇ ਨੇ ਅਸੀਂ।
ਹਾਂਜੀ ਹਾਂਜੀ, ਓਕੇ ਓਕੇ। ਹਾਂਜੀ, ਇਹਦਾ ਰੇਟ ਵੀ ਤੁਹਾਨੂੰ ਭੈਣ ਦੱਸ ਰਹੇ ਨੇ, 1200 ਰੁਪਏ ਦਾ ਸੂਟ ਆ। ਬਹੁਤ ਜ਼ਿਆਦਾ ਸੋਹਣੀ ਪੇਂਟਿੰਗ ਹੋਈ ਵੀ ਆ ਤੇ ਦੁਪੱਟਾ ਬਹੁਤ ਸੋਹਣਾ ਇਹਦਾ ਨਾਲ ਭੈਣ ਨੇ।
ਟਾਈ ਐਂਡ ਡਾਈ ਕੀਤਾ ਹੋਇਆ ਦੁਪੱਟਾ।
ਹਾਂ, ਟਾਈ ਐਂਡ ਡਾਈ ਦਾ ਦੁਪੱਟਾ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ। 1200 ਰੁਪਏ ਦਾ। ਕਿਸੇ ਨੇ ਵੀ ਆਰਡਰ ਕਰਨਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਕਰ ਦਿਓ ਕਿ ਸਾਨੂੰ ਇਹ ਸੂਟ ਚਾਹੀਦਾ, ਤਾਂ ਤੁਹਾਡੇ ਕੋਲ ਪਹੁੰਚ ਜਾਊਗਾ।
ਇਹ ਲੈਸਾਂ ਲਗਾ ਕੇ ਆਰੀ ਵਰਕ ਦੀ ਸ਼ਰਟ ਹੈਗੀ ਤੇ ਇਹ ਇਹਦੀ ਮਾਰਬਲ ਦੀ ਸਲਵਾਰ ਹੈਗੀ।
ਓਕੇ ਓਕੇ
ਹਾਂਜੀ, ਇਹ ਬਹੁਤ ਸੋਹਣਾ ਕਨਸੈਪਟ ਬਣਿਆ ਹੋਇਆ ਇਹਦਾ।
ਹਾਂਜੀ, ਇਹਦੇ ਨਾਲ ਇਹ ਮਾਰਬਲ ਵਾਲੀ ਮਤਲਬ ਇਹਦੀ ਸਲਵਾਰ ਹੈ ਤੇ ਇਹ ਵਾਲਾ ਕਮੀਜ਼ ਰੈਡੀ ਕੀਤਾ ਹੋਇਆ ਆਰੀ ਵਰਕ ਦੇ ਨਾਲ, ਵਿੱਚ ਗੋਟਾ ਐਡ ਕਰਕੇ ਬਹੁਤ ਸੋਹਣਾ ਕੀਤਾ ਹੋਇਆ।
ਸਲਵਾਰ ਹੈ।
ਬਹੁਤ ਸਰਦਾਰੀ ਸਰਦਾਰੀ ਜਾਂ ਜਿਵੇਂ ਕਹਿ ਦਿੰਦੇ ਆਪਾਂ, ਉਹ ਵਾਲਾ ਕਨਸੈਪਟ ਹੈ, ਯੂਨੀਕ ਜਿਹਾ। ਇਹਦੇ ਵਿੱਚ ਇੱਕ ਇਹ ਹੈ।
ਇਹਦੇ 'ਚ ਇੱਕ ਇਹ ਕਲਰ ਹੈਗਾ ਸੇਮ 'ਚ।
ਤੁਹਾਨੂੰ ਜੇ ਕੋਈ ਵੀ ਇਹਨਾਂ ਚੋਂ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ।
ਹਾਂਜੀ,
ਇਹ ਵੀ ਇਹਦੇ 'ਚ ਡਿਜ਼ਾਈਨ ਓਕੇ।
ਜਿਹੜਾ ਵੀ ਡਿਜ਼ਾਈਨ ਕਹੋਗੇ ਉਹੀ। ਇਹ ਦੁਪੱਟਾ ਜੀ ਇਹਦਾ। ਇਹ ਸ਼ਰਟ ਹੈ ਜੀ।
ਇਹ ਸੂਟ ਕਿੰਨੇ ਦਾ ਹੈ?
ਇਹ 2500 ਰੁਪਏ ਦਾ ਸੂਟ।
2500 ਰੁਪਏ ਦਾ ਸੂਟ ਹੈ। ਓਕੇ।
ਹਾਂਜੀ, ਇਹ ਬਾਟਮ ਹੈ ਜੀ, 3 ਮੀਟਰ ਦੀ ਬਾਟਮ ਆਏਗੀ ਇਹਦੀ।
ਤੇ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ।
ਦੁਪੱਟਾ ਵੀ ਪ੍ਰਿੰਟ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਇਹਦੇ ਨਾਲ, ਤੁਸੀਂ ਦੇਖ ਹੀ ਸਕਦੇ ਹੋ, ਪ੍ਰਿੰਟ ਹੀ ਬਹੁਤ ਵੱਖਰਾ ਹੈ।
ਇਹ ਸਿਲਕ ਪੇਂਟਿੰਗ ਵਾਲਾ ਡਿਜ਼ਾਈਨ ਹੈ, ਸਿਲਕ ਪੇਂਟਿੰਗ 'ਚ ਬਣ ਰਿਹਾ ਸੀਗਾ, ਅਸੀਂ ਡਿਜੀਟਲ ਪ੍ਰਿੰਟ 'ਚ ਬਣਾਇਆ।
ਇਹ ਸੂਟ 2500 ਦਾ ਹੀ, ਮਤਲਬ ਵਿੱਚ ਇਹ ਦੁਪੱਟਾ ਬਹੁਤ ਜ਼ਿਆਦਾ ਸੌਫਟ ਇਹਦਾ ਫੈਬਰਿਕ ਹੈ।
ਹਾਂਜੀ ਹਾਂਜੀ।
ਹਾਂਜੀ ਜੀ, ਬਹੁਤ ਸੋਹਣੀ ਚੀਜ਼।
ਬਾਕੀ ਇਹਦੀਆਂ ਬਾਟਮ ਤੇ ਵਰਕ ਚੱਲ ਰਿਹਾ, ਵਰਕ ਵੀ ਅਸੀਂ ਕਰਵਾ ਰਹੇ ਹਾਂ ਜੀ।
ਹਾਂਜੀ, ਜੇ ਤੁਸੀਂ ਵਰਕ ਕਰਵਾ ਕੇ ਲੈਣੀ ਹੈ, ਬਾਟਮ ਵਰਕ ਵੀ ਹੋ ਜਾਊਗਾ। ਜੇ ਵੈਸੇ ਸੂਟ ਲੈਣਾ ਤਾਂ ਇਹ 2500 ਰੁਪਏ ਦਾ ਸੂਟ ਹੈ।
ਹਾਂਜੀ ਹਾਂਜੀ।
ਬਹੁਤ ਹੀ ਜ਼ਿਆਦਾ ਸੌਫਟ ਇਹਦਾ ਸਟੱਫ ਹੈ।
ਇਹ ਦੁਪੱਟਾ, ਇਹ ਇਹਦਾ ਸੂਟ ਹੈ। ਇਹ ਪਹਿਲਾਂ ਸਪਰੇਅ ਪੇਂਟ ਕਰਕੇ ਉੱਪਰ ਬਰੱਸ਼ ਪੇਂਟ ਨਾਲ ਹਾਈਲਾਈਟ।
ਇਹ spray painting plus brush painting ਦੋਨਾਂ ਦਾ ਕੰਬੀਨੇਸ਼ਨ ਆ, ਬਹੁਤ ਜ਼ਿਆਦਾ ਸੋਹਣਾ। ਤੇ ਇਹ ਦੁਪੱਟਾ ਇਹਦਾ, ਦੁਪੱਟਾ ਦਿਖਾਓ।
ਇਹ ਇਹਦਾ ਦੁਪੱਟਾ ਆਏਗਾ, ਪੂਰਾ ਹੈਵੀ ਦੁਪੱਟਾ ਹੀ। ਇਹ ਇਕੱਲਾ ਬਰੱਸ਼ ਪੇਂਟ ਹੈ ਜਿਵੇਂ ਲਾਈਟ ਕਲਰ ਤੇ।
ਓਕੇ।
ਹਾਂਜੀ ਹਾਂਜੀ
ਹਾਂਜੀ, ਇਹ ਇਕੱਲਾ ਬ੍ਰਸ਼ ਪੇਂਟ ਆ। ਇਹ ਵਾਲਾ ਸੂਟ ਆ ਜਿਹੜਾ ਇਕੱਲਾ ਬ੍ਰਸ਼ ਪੇਂਟ ਹੈ। ਇਹ ਇਹਦਾ ਦੁਪੱਟਾ ਹੈ ਤੇ ਇਹ ਵਾਲਾ ਇਹਦਾ ਸੂਟ ਹੈ।
ਹਾਂਜੀ। ਇਹ ਇਹਦਾ ਦੁਪੱਟਾ ਫੋਰ ਸਾਈਡ।
ਇਹ ਖਾਦੀ ਤੇ ਬਣੀ ਲੀਲਨ ਤੇ।
ਇਹ ਲੇਲਨ ਤੇ ਹੈਗਾ ਜੀ।
ਓਕੇ।
ਇਹ ਇਹਦਾ ਫਰੰਟ ਆਏਗਾ ਜੀ, ਫਰੰਟ ਤੇ ਸਪਰੇਅ ਪਲੱਸ ਇਹਦੇ ਨਾਲ ਆਰੀ ਨਾਲ ਆਊਟਲਾਈਨਿੰਗ ਕੀਤੀ ਹੋਈ ਹੈਗੀ। ਤੇ ਇਹ ਇਹਦੀ ਬੈਕ ਸਾਈਡ ਆਏਗੀ ਇਧਰੋਂ, ਇਦਾਂ ਕਰਕੇ ਹਾਈਲਾਈਟ ਕੀਤੀ ਹੋਈ।
ਇਹ ਇਹਦਾ ਦੁਪੱਟਾ ਹੈ, ਬਹੁਤ ਸੋਹਣਾ,
ਹਾਂਜੀ ਹਾਂਜੀ। ਇਦਾਂ ਇਹਦਾ ਦੁਪੱਟਾ ਆਏਗਾ। ਇਹ ਵੀ ਸਾਰਾ ਸਪਰੇਅ ਪੇਂਟ ਦਾ ਦੁਪੱਟਾ ਹੈ।
ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣੀ ਚੀਜ਼ ਹੈ ਇਹ।
ਹਾਂਜੀ, ਬਾਕੀ ਭੈਣ ਕੋਲੇ ਨਾ ਕੁਝ ਕੁ ਸੂਟ ਜਿਹੜੇ ਹੋਰ ਰੈਡੀ ਪਏ ਸੀ, ਆਪਾਂ ਉਹ ਵਿਖਾ ਰਹੇ ਹਾਂ, ਕਿਉਂਕਿ ਭੈਣ ਕੋਲੇ ਬਹੁਤ ਜ਼ਿਆਦਾ ਸਟਾਕ ਸੀਗਾ। ਜੇ ਆਪਾਂ ਇਕੱਲੇ ਇਕੱਲੇ ਦੀ ਵੀਡੀਓ ਬਣਾਉਂਦੇ ਤਾਂ ਬਹੁਤ ਲੰਬੀ ਚੱਲ ਜਾਣੀ ਸੀ, ਤਾਂ ਆਪਾਂ ਸਾਰੇ ਤੁਹਾਨੂੰ ਇੱਕ ਵਾਰ ਬੈਕ ਟੂ ਬੈਕ ਵਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ। ਜੇ ਤੁਹਾਨੂੰ ਕੋਈ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਕਰੀਨ 'ਤੇ ਦਿੱਤੇ ਨੰਬਰ 'ਤੇ ਭੈਣ ਨੂੰ ਭੇਜ ਸਕਦੇ ਹੋ ਅਤੇ ਇਹਨਾਂ ਤੋਂ ਰੇਟ ਵਗੈਰਾ ਦੀ ਸਾਰਾ ਕੁਛ ਪੁੱਛ ਸਕਦੇ ਹੋ, ਤੁਹਾਨੂੰ ਰਿਪਲਾਈ ਮਿਲ ਜੂਗਾ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਇਹਨਾਂ ਦਾ, ਤੁਸੀਂ ਵੇਖ ਹੀ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਕਲਰਾਂ 'ਤੇ ਕੀਤਾ ਹੋਇਆ, ਬਹੁਤ ਜ਼ਿਆਦਾ ਕਲਰ ਕੰਬੀਨੇਸ਼ਨ ਕੀਤੇ ਹੋਏ ਨੇ।
ਤੇ ਤੁਸੀਂ ਕਿਸੇ ਵੀ ਸੂਟ ਨੂੰ ਮਤਲਬ ਇਹਨਾਂ ਤੋਂ ਪੁੱਛ ਸਕਦੇ ਹੋ।
ਹਾਂਜੀ, ਇੱਕ ਹੋਰ ਬਹੁਤ ਹੀ ਯੂਨੀਕ ਤੇ ਪਿਆਰੀ ਚੀਜ਼ ਹੈ ਭੈਣ ਕੋਲ। ਵੈਸੇ ਤਾਂ ਇਹ ਸਾੜੀ ਆ, ਵੈਸੇ ਤਾਂ ਸਾੜੀ ਵੀ ਸੋਹਣੀ ਲੱਗੂਗੀ ਏਦਾਂ। ਵੈਸੇ ਇਹ ਸਾੜੀ ਆ, ਪਰ ਜੇ ਤੁਸੀਂ ਇਹਨੂੰ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕਿਉਂਕਿ ਇਹਦਾ ਕਲਰ ਕੰਬੀਨੇਸ਼ਨ ਤੇ ਇਹਦਾ ਕੰਮ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਹੈ, ਤਾਂ ਤੁਸੀਂ ਇਹ ਸੂਟ ਵੀ ਰੈਡੀ ਕਰਵਾ ਸਕਦੇ ਹੋ। ਮਤਲਬ ਇਹ ਡਿਜ਼ਾਈਨ ਤੁਸੀਂ ਕਹਿ ਸਕਦੇ ਹੋ ਦੀਦੀ ਨੂੰ ਵੀ ਸਾਨੂੰ ਆਹ ਵਾਲਾ ਡਿਜ਼ਾਈਨ ਤੁਸੀਂ ਸੂਟ ਬਣਾ ਕੇ ਦੇ ਦਿਓ, ਤੁਹਾਨੂੰ ਉਹ ਵੀ ਰੈਡੀ ਹੋ ਕੇ ਮਿਲ ਜੂ, ਕਿਉਂਕਿ ਇਹਨਾਂ ਦੇ ਸਾਰੇ ਕਾਰੀਗਰ ਆਪਦੇ ਨੇ। ਤਾਂ ਇਹਨਾਂ ਦੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ। ਇੱਕ ਚੀਜ਼ ਮੈਂ ਹੋਰ ਦੱਸਦੀ ਹਾਂ ਕਿ ਇਹਨਾਂ ਕੋਲ ਸਟਿਚਿੰਗ ਵੀ ਅਵੇਲੇਬਲ ਹੈ ਤੇ ਬਾਕੀ ਕਾਰੀਗਰ ਤਾਂ ਸਾਰੇ ਇਹਨਾਂ ਕੋਲ ਹੈਗੇ ਹੀ ਹੈਗੇ ਨੇ। ਤਾਂ ਇਹ ਬਹੁਤ ਸੋਹਣੀ ਚੀਜ਼ ਹੈ। ਤੇ ਅਗਲਾ ਹੈਗਾ ਇਹ ਵਾਈਟ ਵਾਲਾ। ਹਾਂਜੀ, ਇਹ ਦਿਖਾ ਦਿਓ। ਇਹ ਵਾਈਟ ਦੀ ਇਹ ਕਿਹੜੀ ਪੇਂਟਿੰਗ ਹੈ?
ਇਹ ਹੈਂਡ ਪੇਂਟਿੰਗ ਹੈ।
ਓਕੇ, ਇਹ ਹੈਂਡ ਪੇਂਟਿੰਗ ਆ, ਬਹੁਤ ਸੋਹਣਾ ਬਣਿਆ ਹੋਇਆ।
ਇਹਦੇ ਉੱਤੇ ਜੇ ਆਰੀ ਤੇ ਸਤਾਰਾ ਹੋਣਾ ਹੀ, ਫਿਰ ਉਦੋਂ ਵੀ ਹਾਈਲਾਈਟ ਹੋ ਜਾਂਦਾ ਜੀ ਸਤਾਰਾ ਲੱਗਣ ਨਾਲ।
ਹਾਂਜੀ ਹਾਂਜੀ, ਇਹਦੇ ਉੱਤੇ ਹਲੇ ਆਰੀ ਵਰਕ ਹੋਣਾ ਤੇ ਸਿਤਾਰੇ ਲੱਗਣੇ ਆ। ਇਹ ਥੋੜਾ ਜਿਹਾ ਮਤਲਬ ਹਲੇ ਕੰਪਲੀਟ ਨਹੀਂ ਆਪਾਂ ਕਹਿ ਸਕਦੇ, ਪਰ ਬਹੁਤ ਸੋਹਣਾ ਇਹ ਬਿਨਾਂ ਕੰਪਲੀਟ ਤੋਂ ਵੀ ਬਹੁਤ ਸੋਹਣਾ, ਹਲੇ ਤਾਂ ਇਹਨੇ ਕੰਪਲੀਟ ਹੋਣਾ। ਤੇ ਬਾਕੀ ਇਹਦਾ ਦੁਪੱਟਾ ਦੇਖ ਲਓ। ਦੁਪੱਟਾ ਕਿਹੜੇ ਸਟੱਫ ਤੇ ਬਣਾ?
ਕੋਟਾ ਹੀ।
ਕੋਟਾ, ਓਕੇ, ਕੋਟੇ ਡੋਰੀ ਦਾ ਦੁਪੱਟਾ।
ਸੁਪਰਨੈਟ ਕੋਟਾ ਕੁਛ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ।
ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਵਾ, ਤੁਸੀਂ ਵੇਖ ਸਕਦੇ ਹੋ। ਪੇਂਟਿੰਗ ਤਾਂ ਇੱਥੇ ਤੁਹਾਨੂੰ ਹਰ ਤਰ੍ਹਾਂ ਦੀ ਮਿਲ ਜੂਗੀ, ਮਤਲਬ ਜਿੱਦਾਂ ਦੀ ਮਰਜ਼ੀ ਤੁਸੀਂ ਪੇਂਟਿੰਗ ਲੈ ਸਕਦੇ ਹੋ। ਬ੍ਰਸ਼ ਪੇਂਟਿੰਗ ਤੋਂ ਲੈ ਕੇ ਸਪਰੇਅ ਪੇਂਟਿੰਗ ਤੋਂ ਲੈ ਕੇ ਬਹੁਤ ਜ਼ਿਆਦਾ ਸੋਹਣਾ ਕੰਮ ਆ ਭੈਣ ਦਾ।
ਇਹ ਡਾਰਕ ਚਾਰਟ ਦੇ ਉੱਪਰ ਹੈ ਜੀ।
ਹਾਂਜੀ, ਇਹ ਬਲੈਕ ਆ, ਇਹ ਦੁਪੱਟਾ ਹੈ ਨਾਲ ਤੇ ਸੂਟ ਤੁਸੀਂ ਵੇਖ ਸਕਦੇ ਹੋ। ਇਹ ਇਹਦਾ ਦੁਪੱਟਾ
ਟਾਈ ਐਂਡ ਡਾਈ ਦੁਪੱਟੇ ਹੈ ਇਹਨਾਂ ਦੇ, ਉੱਪਰ ਬਰਸ਼ ਪੇਂਟ।
ਬ੍ਰਸ਼ ਪੇਂਟ ਕੀਤਾ ਹੋਇਆ, ਟਾਈ ਐਂਡ ਡਾਈ ਦੁਪੱਟਾ ਹੈ, ਬਹੁਤ ਜ਼ਿਆਦਾ ਸੋਹਣਾ।